ਆਪਣੇ Surjit Bajakhana YouTube channel ਨੂੰ ਦੇਖਣ ਵਾਲੀਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਾਸਲਡੈਨ ਬ੍ਰਿਸਬੇਨ ਦੇ ਵਿੱਚ ਖੜ੍ਹੇ ਹਾਂ। ਇੱਥੇ ਇੱਕ ਬਨਿੰਗ ਸਟੋਰ ਹੁੰਦਾ, ਪ੍ਰਦੇਸ਼ਾਂ ਵਿੱਚ ਵੱਖਰੇ ਵੱਖਰੇ ਤਰ੍ਹਾਂ ਸਟੋਰ ਹੁੰਦੇ ਆ, ਤੇ ਇਸ ਸਟੋਰ ਦੇ ਵਿੱਚੋਂ ਲਗਭਗ ਆਪਣੇ ਲੋੜੀ ਦਾ ਘਰਾਂ ਵਾਸਤੇ ਜੋ ਵੀ ਸਮਾਨ ਚਾਹੀਦਾ, ਕੋਈ ਰੇਹ ਸਪਰੇਅ ਜੋ ਵੀ, ਜਾਂ ਕੋਈ ਫਲ ਸਬਜ਼ ਫਲ ਸਬਜ਼ੀਆਂ ਦੇ ਬੂਝੇ, ਜਾਂ ਕੋਈ ਜੋ ਵੀ ਬਿਲ ਬਿਲਡਿੰਗ ਨਾਲ ਸੰਬੰਧਿਤ ਸਮਾਨ ਹੋਵੇ, ਬੱਜਰੀ ਦਾ ਸਮਾਨ ਹੋਵੇ, ਸਪਰੇਆਂ ਦਾ ਸਮਾਨ ਹੋਵੇ, ਲਗਭਗ ਸਾਰਾ ਕੁਛ ਹੀ ਮਿਲ ਜਾਂਦਾ। ਤੇ ਅੱਜ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਆਪਾਂ ਘਰਾਂ ਦੇ ਵਿੱਚ ਇੱਥੇ ਕੀੜੇ ਮਕੌੜਿਆਂ ਤੋਂ ਇੱਕ ਸਪਰੇਅ ਕਰਦੇ ਹਾਂ, ਜਿਹਨੂੰ ਅਸੀਂ ਪੈਸਟ ਕੰਟਰੋਲ ਕਹਿੰਦੇ ਹਾਂ, ਤੇ ਉਹ ਕੋਈ ਡੇਢ ਸੌ ਤੋਂ ਲੈ ਕੇ ਤਿੰਨ ਸੌ ਡਾਲਰ ਤੱਕ ਦਾ ਖਰਚਾ ਹੁੰਦਾ। ਪਰ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦੱਸਣ ਦੀ ਕਿਵੇਂ ਦਸਾਂ ਪੰਦਰਾਂ ਡਾਲਰਾਂ ਦੇ ਵਿੱਚ ਤੁਸੀਂ ਉਹ ਕੰਮ ਕਰ ਸਕਦੇ ਹੋ ਤੇ ਉਦੋਂ ਵਧੀਆ ਕਰ ਸਕਦੇ ਹੋ। ਤੇ ਆਓ ਤੁਹਾਨੂੰ ਮੈਂ ਉਹ ਚੀਜ਼ਾਂ ਦਿਖਾਉਣਾ ਕਿਵੇਂ ਸਪਰੇਅ ਮਿਲਦੀ ਆ ਤੇ ਕਿਹੜੀ ਸਪਰੇਅ ਲੈਣੀ ਚਾਹੀਦੀ ਹੈ। ਮਰਜ਼ੀ ਤੁਹਾਡੀ ਆ, ਮੈਂ ਕਿਸੇ ਦੀ ਕੋਈ ਮਸ਼ਹੂਰੀ ਨਹੀਂ ਕਰਦਾ ਉਹਦੇ ਵਿੱਚ, ਪਰ ਜੋ ਤੁਹਾਨੂੰ ਚੰਗੀ ਲੱਗਦੀ ਆ ਤਾਂ ਤੁਸੀਂ ਉਹ ਲੈ ਸਕਦੇ ਹੋ। ਆਓ ਤੁਹਾਨੂੰ ਦਿਖਾਉਣਾ।
It's mind blowing. And again, now it's not. And I know
ਇਹ ਸਟੋਰ ਇਸ ਤਰ੍ਹਾਂ ਦਾ ਹੁੰਦਾ, ਇਹਦੇ ਵਿੱਚ ਵੱਖਰੇ ਵੱਖਰੇ ਨੰਬਰ ਲੱਗੇ ਹੁੰਦੇ ਆ, ਜਿਵੇਂ ਇੱਕ ਸੌ ਉੱਨੀ ਹੋ ਗਿਆ, ਇੱਕ ਸੌ ਆ ਪੰਦਰਾਂ ਨੰਬਰ ਹੋ ਗਿਆ, ਮੈਂ ਤੇਈ ਨੰਬਰ ਦੇ ਵਿੱਚ ਜਾਣਾ। ਇਹਦੇ ਵਿੱਚ ਹਰ ਤਰ੍ਹਾਂ ਦਾ ਸਮਾਨ। ਆ ਵੀਹ ਨੰਬਰ ਲਾਈਨ ਆ ਗਈ, ਆ ਘਾਹ ਕੱਟਣ ਮਸ਼ੀਨਾਂ, ਇੱਕੀ ਨੰਬਰ ਹੋ ਗਿਆ ਜਿੱਥੇ ਸਾਰੇ ਤਰ੍ਹਾਂ ਦੇ ਟੂਲ, ਬਾਈ ਨੰਬਰ, ਪਰ ਮੈਂ ਤੇਈ ਨੰਬਰ ਦੇ ਵਿੱਚ ਜਾਣਾ ਕਿਉਂਕਿ ਸਾਡੇ ਕੋਲ ਟਾਈਮ ਥੋੜ੍ਹਾ। ਅੱਗੇ ਤੁਹਾਨੂੰ ਦਿਖਾਊਂਗਾ ਬਾਅਦ ਦੇ ਵਿੱਚ ਕੀ ਕੀ ਹੁੰਦਾ ਇੱਥੇ, ਪਰ ਲਗਭਗ ਸਾਰਾ ਕੁਛ ਹੀ ਹੁੰਦਾ। ਅਸੀਂ ਜਿੱਦਾਂ ਪੈਸਟ ਕੰਟਰੋਲ ਵਾਲੀ ਸਪਰੇਅ ਆ ਜਿਹੜੀ ਅਸੀਂ ਲੈਣੀ ਚਾਹੁੰਦੇ ਹਾਂ, ਲਗਭਗ ਅਸੀਂ ਇਹ ਵਾਲੀ ਵਰਤਾਂਗੇ। ਇਹ ਇੱਕ ਘਰ ਦੇ ਵਿੱਚ ਦੋ ਟਾਈਮ ਆਰਾਮ ਨਾਲ ਵਰਤੀ ਜਾ ਸਕਦੀ ਹੈ ਕਿਉਂਕਿ ਬਹੁਤ ਵੱਡੀ ਪੈਕਿੰਗ ਹੈ ਇਹਦੀ। ਇਹ ਦੋ ਲੀਟਰ ਦੀ ਆ, ਇਹ ਤੀਹ ਕੁ ਡਾਲਰ ਦੀ ਹੈ ਲਗਭਗ। ਅਸੀਂ ਕੋਸ਼ਿਸ਼ ਕਰਾਂਗੇ ਜੇ ਛੋਟੀ ਪੈਕਿੰਗ ਮਿਲੀ ਤਾਂ, ਨਹੀਂ ਅਸੀਂ ਇਹੀ ਲੈ ਲਾਂਗੇ। ਇਸ ਤੋਂ ਬਾਅਦ ਅਸੀਂ ਅੱਜ ਇਹ ਜੋ ਸਪਰੇਅ ਲਈ ਆ, ਜੋ ਪੰਜਾਬੀ ਸਕੂਲ ਸਿੰਘ ਸਭਾ ਚੱਲਦਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹਦੀ ਸਾਫ਼ ਸਫਾਈ ਵਾਸਤੇ, ਸਾਫ਼ ਸਫਾਈ ਤੋਂ ਬਾਅਦ ਅਸੀਂ ਇਹਦੀ ਪੈਸਟ ਕੰਟਰੋਲ ਕਰ ਦਾਂਗੇ ਤਾਂ ਕਿ ਬੱਚਿਆਂ ਨੇ ਬਹਿਣਾ ਹੁੰਦਾ ਉੱਥੇ, ਉਹ ਸੁਰੱਖਿਅਤ ਰਹਿਣ, ਸਟਾਫ ਸਟਾਫ ਸਾਰੇ ਵਧੀਆ ਰਹਿਣ, ਵੀ ਕੋਈ ਸਮੱਸਿਆ ਨਾ ਆਵੇ। ਇਹਨੂੰ ਇਹ ਇੱਕ ਵਾਰੀ ਸਪਰੇਅ ਕੀਤੀ ਲਗਭਗ ਛੇ ਮਹੀਨਿਆਂ ਵਾਸਤੇ ਬਹੁਤ ਹੁੰਦੀ ਆ।
ਅਸੀਂ ਇਹ ਤੋਂ ਬਾਅਦ ਚੱਲੇ ਹਾਂ ਤੇ ਕੁਛ ਹੋਰ ਸਮਾਨ ਲੈਣਾ, ਕਿਉਂਕਿ ਟਾਈਮ ਥੋੜ੍ਹਾ, ਅਸੀਂ ਬਹੁਤੀ ਕਵਰੇਜ ਨਹੀਂ ਕਰ ਰਹੇ, ਪਰ ਤੁਹਾਨੂੰ ਦਿਖਾ ਰਹੇ ਦਿਖਾ ਰਹੇ ਹਾਂ ਕਿ ਬਨਿੰਗ ਦੇ ਵਿੱਚ ਲਗਭਗ ਜੋ ਮਰਜ਼ੀ ਲੈ ਲਓ, ਇੱਥੇ ਹਰ ਤਰ੍ਹਾਂ ਦੀਆਂ ਸਪਰੇਆਂ, ਜੋ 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 ਵੀ ਤੁਹਾਨੂੰ ਚਾਹੀਦਾ ਤਕਰੀਬਨ ਸਾਰਾ ਕੁਝ ਮਿਲ ਜਾਂਦਾ। ਅੱਜ ਅੱਜ ਦੀ ਵੀਡੀਓ ਦੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।